ਪਿੰਡ ਰਾਜਪੁਰਾ ਦੇ ਪਹਿਲਾ ਇੱਕ ਟੋਏ ਨੂੰ ਲੈ ਕੇ ਉਹ ਦੋ ਗਵਾਂਡਿਆਂ ਦੇ ਵਿੱਚ ਹੋਇਆ ਆਪਸ ਵਿੱਚ ਝਗੜਾ ਝਗੜਾ ਇੰਨਾ ਵੱਧ ਗਿਆ ਕਿ ਇੱਕ ਗਵਾਂਡਿਆਂ ਨੇ ਦੂਸਰੇ ਗਵਾਂਡਿਆਂ ਉੱਤੇ ਗੋਲੀਆਂ ਚਲਾ ਦਿੱਤੀਆਂ ਤੇ ਇੱਕ ਪਰਿਵਾਰ ਦੇ ਚਾਰ ਮੈਂਬਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਪਿੰਡ ਵਾਸੀਆਂ ਨੇ ਚਾਰਾਂ ਨੂੰ ਰਾਜਪੁਰਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਿਸ ਦੇ ਵਿੱਚੋਂ ਪਰਿਵਾਰ ਦੇ ਇੱਕ ਮੈਂਬਰ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਤਤਨੇ ਮੈਂਬਰਾਂ ਨੂੰ ਗੰਭੀਰ ਜ਼ਖਮੀ ਦੇਖਦੇ ਹੋਏ ਪੀਜੀਆਈ ਰੈਫਰ ਕਰ ਦਿੱਤਾ ਗਿਆ ਪੁਲਿਸ ਵੱਲੋਂ ਇਸ ਤੇ ਵੱਡੀ ਕਾਰਵਾਈ ਕਰਦੇ ਹੋਏ ਦੋਸ਼ੀਆਂ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ ਹਾਂਜੀ 19 ਤਰੀਕ ਸ਼ਾਮ ਨੂੰ ਸਾਨੂੰ ਇੱਕ ਇਤਲਾਹ ਮਿਲੀ ਸੀ ਵੀ ਭੌਗਲਾ ਪਿੰਡ ਦੇ ਵਿੱਚ ਗੋਲੀ ਚੱਲ ਗਈ ਹੈ ਜਦੋਂ ਅਸੀਂ ਮੌਕੇ ਤੇ ਗਏ ਤਾਂ ਉੱਥੇ ਜਾ ਕੇ ਪਤਾ ਲੱਗਿਆ ਵੀ ਇਹ ਜਿਹੜੀ ਗੋਲੀ ਹੈ ਚਾਰ ਜਣਿਆਂ ਦੇ ਬਾਰਾਂਪੁਰ ਦੇ ਦੋ ਫਾਇਰ ਵੱਜੇ ਆ ਜਿਹੜਾ ਅਮਰਜੀਤ ਸਿੰਘਾ ਉਹ ਮੌਕੇ ਤੇ ਹੀ ਉਹਦੀ ਡੈਥ ਹੋ ਗਈ ਸੀ ਹਸਪੀਟਲ ਜਾ ਕੇ ਤੇ ਦੂਜੇ ਜਾਨੇ ਪੀਜੀਆਈ ਰੈਫਰ ਹੋ ਗਏ ਸੀ ਇੱਕਦਮ ਬੜਾ ਸੰਸਰੀ ਖੇਦ ਇਹ ਇਨਸੀਡੈਂਟ ਹੋਇਆ ਸੀ ਜਿਹਦੇ ਨਾਲ ਸਾਰੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਫੈਲ ਗਿਆ ਸੀਗਾ ਜੋ ਅਸੀਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਆਈਪੀਐਸ ਵਰਨੁਣ ਸ਼ਰਮਾ ਜੀ ਤੇ ਐਸਪੀ ਡੀ ਸਾਹਿਬ ਸ਼੍ਰੀ ਗੁਰਵੰਸ ਬੈਂਸ ਜੀ ਦੇ ਦਿਸ਼ਾ ਨਿਰਦੇਸ਼ੇਟ ਸਾਡੇ ਘਨੌਰ ਦੀ ਟੀਮ ਨੇ ਅਸੀਂ ਸਾਰੀਆਂ ਟੀਮਾਂ ਮਤਲਬ ਵੱਖ-ਵੱਖ ਏਰੀਆ 'ਚ ਭੇਜਤੀਆਂ ਤੇ ਉਹ ਉਸ ਦੇ ਨਾਲ ਹੀ ਜਿਹੜਾ ਇਹਨਾਂ ਦੋਸ਼ੀਆਂ ਦੇ ਖਿਲਾਫ ਦੋ ਦੋਸ਼ੀਆਂ ਦੇ ਅਮਰਿੰਦਰ ਸਿੰਘ ਤੇ ਇਹਦੀ ਘਰ ਵਾਲੀ ਦਲਜੀਤ ਕੌਰ ਦੇ ਖਿਲਾਫ ਐਫ ਆਈ ਆਰ ਨੰਬਰ 41 ਅੰਡਰ ਸੈਕਸ਼ਨ 103 ਬੀ ਐਨ ਐਸ 25 27 54 9 ਦੇ ਤਹਿਤ ਐਫ ਆਈ ਆਰ ਦਰਜ ਕਰਕੇ ਅਸੀਂ 24 ਘੰਟਿਆਂ ਦੇ ਵਿੱਚ ਵਿੱਚ ਦੋਨੇ ਦੋਸ਼ੀ ਜਿਹੜੇ ਮੌਕੇ ਤੋਂ ਫਰਾਰ ਹੋ ਗਏ ਸੀਗੇ ਉਹ ਫੜ ਲਏ ਤੇ ਦਰਾਨੇ ਰਿਮਾਂਡ ਉਹਨਾਂ ਤੋਂ ਜਿਹੜੀ ਵਰਤੀ ਹੋਈ 12 ਬੋਰ ਦੀ ਉਹ ਵੀ ਰਿਕਵਰ ਕਰਾ ਲਈ ਗੰਨ ਤੇ ਨਾਲ ਹੀ ਜਿਹੜੇ ਖੋਲ ਵੀ ਰਿਕਵਰ ਕਰਾ ਲਏ ਤੇ ਇਹ ਇਹ ਕਿਹੜੀ ਗੰਡਿਆ ਐ ਐਸਐਚਓ ਨੇ ਤੇ ਟੀਮ ਨੇ ਮਤਲਬ ਬੜਾ ਅੱਛੀ ਤਰ੍ਹਾਂ ਫੌਰਨ ਕੰਮ ਕਰਕੇ ਬੜਾ ਵਧੀਆ ਕੰਮ ਕੀਤਾ ਸਰ ਜੀ ਜਿਹੜੀ ਇਹ ਲੜਚਾ ਇੰਨੀ ਗੋਲੀ ਚੱਲੀ ਕਿਉਂ ਕੀ ਕਾਰਨ ਬਣਿਆ ਸਰ ਇਹ ਕਾਰਨ ਜੀ ਇਹਨਾਂ ਦਾ ਬਾਕੀ ਦਾ ਇਹ ਤਫਤੀਸ਼ ਜਾਰੀ ਹੈ ਰਿਮਾਂਡ ਤੇ ਨੇ ਪਰ ਜੋ ਹੁਣ ਤੱਕ ਦੀ ਗੱਲ ਪਤਾ ਲੱਗੀ ਆ ਇਹ ਕੋਈ ਉਥੇ ਗਲੀ ਦੇ ਵਿੱਚ ਕੋਈ ਪਾਣੀ ਪੂਣੀ ਦਾ ਰੌਲਾ ਸੀਗਾ ਕੋਈ ਟੋਇਆ ਪੁੱਟਿਆ ਹੋਇਆ ਸੀਗਾ ਉਹਦੇ ਵਿੱਚ ਹੀ ਥੋੜੀ ਥੋੜੀ ਵਾਦੀ ਵਾਦੀ ਜ਼ਿਆਦਾ ਵਧ ਗਈ ਸੀ ਤੇ ਇਹਨਾਂ ਨੇ ਅਮਰਿੰਦਰ ਸਿੰਘ ਉਹਨਾਂ ਨੇ ਤੈਸ਼ ਛਾ ਕੇ ਉਥੇ ਫਾਇਰ ਕਰਤੇ ਦੋ ਰਮਿੰਦਰ ਸਿੰਘ ਦੇ ਜਿਹੜੇ ਕੋਈ ਮਿਸਿਸ ਦਾ ਵੀ ਰੋਲ ਸੀ ਜਿਹੜਾ ਹਾਂਜੀ ਇਹ ਇਕੱਠੇ ਹੀ ਸੀਗੇ ਜੀ ਇਹਨਾਂ ਦਾ ਵੀ ਨਾਮ ਵਿੱਚ ਹੈ ਮਿਸਿਸ ਦਾ ਵੀ ਰੋਲ ਸੀ ਇਹ ਦੋਨੇ ਹੀ ਸੀਗੇ ਇਹ ਦੋਨਾਂ ਦੇ ਕਾਰਵਾਈ ਕੀ ਕੀਤੀ ਆ ਉਹਨੇ 12 ਬੋਰੇ ਨੂੰ ਫੜਾਈ ਆਏ ਨੇ ਫਾਇਰ ਕੀਤਾ ਜੀ ਤੇ ਜਲਦੀ ਤੈਸ ਦੇ ਵਿੱਚ ਆ ਗਏ ਹੈਗੇ ਸਰ ਉਹਨਾਂ ਦਾ ਰਿਜ਼ਲਟ ਖਿਲਣਾ ਮਾਰਾ ਇਹ ਮਾਰਾ ਹੀ ਹੈ ਜੀ ਰਿਜ਼ਲਟ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ ਵੀ ਇਹ ਛੋਟੀਆਂ-ਛੋਟੀਆਂ ਲੜਾਈਆਂ ਨੂੰ ਇਹਨਾਂ ਨਹੀਂ ਵਧਾਉਣਾ ਚਾਹੀਦਾ ਇਹ ਦੇਖੋ ਇਹ ਕਿੰਨੀ ਛੋਟੀ ਜੀ ਲੜਾਈ ਸੀ ਇਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਗਵਾਂਡੀ ਜਿਹੜੀ ਆਮ ਗਵਾਂਡੀ ਦੀ ਲੜਾਈ ਹੁੰਦੀ ਆ ਇਹਨਾਂ ਨੇ ਜਿਹੜਾ ਇਹਨਾਂ ਕੋਲੇ ਵੈਪਨ ਸੀ 12 ਬੋਰ ਲਾਇਸੈਂਸੀ ਵੈਪਨ ਸੀ ਇਹ ਸਕਿਉਰਿਟੀ ਗਾਰਡ ਲੱਗਿਆ ਹੋਇਆ ਸੀ ਐਚਡੀ ਐਫਸੀ ਬੈਂਕ 'ਚ ਬਰਿੰਦਰ ਸਿੰਘ ਜਿਹੜਾ ਦੋਸ਼ੀ ਹੈ ਇਹਨੇ ਮਤਲਬ ਬਿਨਾ ਕੁਝ ਦੇਖਦੇ ਹੋਏ ਦੋ ਫਾਇਰ ਸਿੱਧੇ ਉਹਨਾਂ ਦੇ ਮਾਰੇ ਜਿਹੜੇ ਚਾਰ ਜਾਨੇ ਦੇ ਲੱਗੇ ਉਹਨਾਂ ਦੀ ਵੀ ਹਾਲਤ ਗੰਭੀਰ ਆ ਪਰ ਹੁਣ ਆਊਟ ਆਫ ਡੇਂਜਰ ਨੇ ਉਦੋਂ ਦੇ ਪੀਜੀਆਈ ਦਾਖਲ ਨੇ ਤਿੰਨ ਜਾਨੇ ਇੱਕ ਅਮਰਜੀਤ ਦੀ ਕੁੜੀ ਆ 22 ਸਾਲ ਦੀ ਕੁਸ਼ਪ੍ਰੀਤ ਕੌਰ ਤੇ ਹਰਜੋਤ ਸਿੰਘ ਤੇ ਜਗਦੀਪ ਸਿੰਘ ਦੋ ਜਾਨੇ ਹੋਰ ਨੇ ਇਹ ਛੋਟੀ ਜੀ ਲੜਾਈ ਜਿਹੜੀ ਆ ਇੰਨਾ ਖੂਨੀ ਨਾਲੇ ਦੋਨੇ ਪਰਿਵਾਰ ਹੀ ਖਤਮ ਹੋ ਗਏ ਕੇਸ ਦੇ ਸਾਰੀ ਟੁੱਟੀ ਹੋਈਆਂ ਗਲੀਆਂ ਚ ਲੱਗਦੀਆਂ ਸਰ ਹਾਂਜੀ ਟੁੱਟੀ ਨਹੀਂ ਜੀ ਕੋਈ ਟੋਆ ਟੂਆ ਸੀਗਾ ਟੁੱਟੀ ਦਾ ਤਾਂ ਕੋਈ ਰੌਲਾ ਸੀਗਾ ਟੋਆ ਸੀ ਸਰਕਾਰੀ ਕੰਮ ਸੀਗਾ ਇਹ ਅਜੇ ਤਫ਼ਤੀਸ਼ ਚ ਹੈ ਜੀ ਸਰਕਾਰੀ ਤਾਂ ਕੰਮ ਕਰਕੇ ਚਲੇ ਜਾਂਦੇ ਆ ਤਾਂ ਬਾਅਦ ਚ ਐਵੇਂ ਗਲੀ ਨਾਲੀਆਂ ਦੇ ਛੋਟੇ ਛੋਟੇ ਰੌਲੇ ਆ ਉਹਦੇ ਕਰਕੇ ਈ ਗੜਾਈ ਵੱਧ ਗਈ ਉਹ ਕਹਿਣਾ ਚਾਹੁੰਦੇ ਆ ਸਰ ਜੀ ਹੋਰ ਜਿਹੜੇ ਸਟੈਟ ਆ ਜਾਂਦੇ ਆ ਨੌਜਵਾਨ ਵਗੈਰਾ ਮੈਂ ਜੀ ਇਹਦੇ ਚ ਇਹੀ ਕਹਿਣਾ ਚਾਹੁੰਦਾ ਵੀ ਇਹ ਮਾੜਾ ਮੋਟਾ ਇੰਨਾ ਗਰਮੀ ਚ ਨਹੀਂ ਆਉਣਾ ਚਾਹੀਦਾ ਇਹ ਵੀ ਦੇਖੋ ਪਰਿਵਾਰ ਮਤਲਬ ਜਿਨ੍ਹਾਂ ਦਾ ਮਰਿਆ ਪਰਿਵਾਰ ਉਹਨਾਂ ਦੇ ਵੀ ਚਾਰ ਜੀ ਮਤਲਬ ਜ਼ਖਮੀ ਹੋ ਗਏ ਤਿੰਨ ਜੀ ਜ਼ਖਮੀ ਹੋ ਗਏ ਇੱਕ ਦੀ ਡੈਥ ਹੋ ਗਈ ਸਾਰਾ ਪਰਿਵਾਰ ਉਹਨਾਂ ਦਾ ਰੋਣ ਗਿਆ ਇਹ ਵੀ ਅਸੀਂ ਫੜ ਲਏ ਇਹਨਾਂ ਦੇ ਖਿਲਾਫ 302 ਦਾ ਪਰਚਾ ਦਰਜ ਹੋ ਗਿਆ ਤੇ ਇਹ ਦੋਨੇ ਪਰਿਵਾਰ ਹੀ ਖਤਮ ਹੋ ਗਏ ਜੀ ਤੇ ਇਹ ਜਿਹੜੀਆਂ ਛੋਟੀਆਂ ਛੋਟੀਆਂ ਲੜਾਈਆਂ ਇਹਦੇ ਤੇ ਇੰਨਾ ਨਹੀਂ ਬਤਾਉਣਾ ਚਾਹੀਦਾ ਕਿ ਕਈ ਵਾਰੀ ਕੋਈ ਮਤਲਬ ਵੱਡਾ ਨੁਕਸਾਨ ਹੋ ਜਾਂਦਾ ਇਹ ਤੋਂ ਵੱਡਾ ਤਾਂ ਹੋਰ ਕੀ ਨੁਕਸਾਨ ਹੋਏਗਾ ਹਾਂਜੀ ਹਾਂਜੀ ਹਾਂਜੀ